ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਸੱਤ, ਪੌਣੇ ਅੱਠ ਦਾ ਟਾਈਮ ਹੈ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਅੱਜ ਦਿਨ ਹੈ ਜੀ ਐਤਵਾਰ, ਅੱਜ ਸਾਰਿਆਂ ਨੂੰ ਛੁੱਟੀ ਹੈ, ਘਰ ਨੇ। ਤੇ ਐਤਵਾਰ ਨੂੰ ਤੁਹਾਨੂੰ ਪਤਾ ਹੀ ਆਪਾਂ ਨੂੰ ਕੰਮ ਧੰਦੇ ਜਿਹੜੇ ਥੋੜ੍ਹੇ ਜਿਹੇ ਲੇਟ ਹੋ ਜਾਂਦੇ ਆ, ਕਿਉਂਕਿ ਉਦਣ ਹੀ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਕਿਹੜਾ ਅੱਜ ਟਿਫਨ ਪੈਕ ਕਰਨਾ। ਸੋ ਇੱਥੇ ਮੈਂ ਹੁਣ ਲੱਗੀ ਸੀ ਫਟਾਫਟ ਜਿਹੜੇ ਚਾਹ ਪਾਣੀ ਵਾਲੇ ਭਾਂਡੇ ਆ, ਮੈਂ ਕਿਹਾ ਇੱਕ ਵਾਰੀ ਪਹਿਲਾਂ ਉਹ ਧੋ ਦੇਵਾਂ ਸਾਰੇ। ਤੇ ਨਾਲ ਹੀ ਮੈਂ ਬਣਾ ਰਹੀ ਸੀ ਕੜ੍ਹੀ ਸਵੇਰ ਦੀ ਰੋਟੀ ਖਾਣ ਵਾਸਤੇ, ਕਿਉਂਕਿ ਜਿੱਦਣ ਇਹਨਾਂ ਨੇ ਕੰਮ ਤੇ ਜਾਣਾ ਹੁੰਦਾ ਉਦਣ ਹੀ ਤਾਂ ਫਿਰ ਸਾਜਰੇ ਕੰਮ ਨਿਬੇੜ ਲੈਂਦੇ ਆਪਾਂ, ਪਰ ਜਿੱਦਣ ਛੁੱਟੀ ਹੁੰਦੀ ਉਦਣ ਇਹ ਹੁੰਦਾ ਚਲੋ ਵੀ ਅੱਜ ਕਿਹੜਾ ਇਹਨਾਂ ਨੇ ਕੰਮ ਤੇ ਜਾਣਾ। ਤੇ ਬਾਕੀ ਇੱਥੇ ਮੈਂ ਹੁਣ ਆਹ ਚਾਹ ਵਾਲਾ ਜਿਹੜਾ ਡੱਬਾ ਉਹ ਧੋ ਰਹੀ ਸੀ ਫਟਾਫਟ। ਲੋਹੇ ਦਾ ਬਰੱਸ਼ ਵੀ ਮੇਰਾ ਖਰਾਬ ਹੋ ਗਿਆ ਸੀ ਥੋੜ੍ਹਾ ਜਿਹਾ, ਤੇ ਉਹਨੂੰ ਮੈਂ ਲਗਾ ਲਿਆ ਸੀਗਾ ਉੱਧਰ ਬਾਥਰੂਮ ਦੇ ਵਿੱਚ ਬਾਲਟੀਆਂ ਵਗੈਰਾ ਧੋਣ ਵਾਸਤੇ। ਤੇ ਮੈਂ ਇਹਨਾਂ ਨੂੰ ਕਹਿ ਕੇ ਹਟੀ ਸੀ, ਮੈਂ ਕਿਹਾ ਮੇਰਾ ਲੋਹੇ ਦਾ ਬਰੱਸ਼ ਵੀ ਜਿਹੜਾ ਹੈ ਨੀ ਗਾ, ਹੁਣ ਲਿਆ ਦਿਓ, ਕਿਉਂਕਿ ਲੋਹੇ ਦੇ ਬਰੱਸ਼ ਬਿਨਾਂ ਹਨਾ ਭਾਂਡੇ ਸਾਫ਼ ਨਹੀਂ ਹੁੰਦੇ ਪ੍ਰੋਪਰ, ਕੜਾਹੀਆਂ ਹੋ ਗਈਆਂ, ਚਾਹ ਵਾਲਾ ਡੱਬੂ ਹੋ ਗਿਆ। ਤੇ ਮੈਂ ਕਿਹਾ ਚਲੋ ਇੱਥੇ ਹੁਣ ਫਟਾਫਟ ਆਹ ਰੋਟੀ ਵਾਲਾ ਡੱਬਾ ਵਗੈਰਾ ਸਾਰਾ ਧੋ ਲਵਾਂ, ਕਿਉਂਕਿ ਫਿਰ ਇਹ 'ਚ ਰੋਟੀਆਂ ਰੱਖਣੀਆਂ ਹੋਣਗੀਆਂ। ਇੱਕ ਵਾਰੀ ਆਪਾਂ ਸਵੇਰੇ ਐਂ ਜੇ ਹੁੰਦਾ ਵੀ ਧੋ ਲਈਏ, ਕਿਉਂਕਿ ਜਦੋਂ ਆਪਾਂ ਰੋਟੀਆਂ ਵਿੱਚ ਰੱਖਦੇ ਹਾਂ ਹਨਾ, ਰੋਟੀਆਂ ਦੀ ਭਾਫ ਦੇ ਨਾਲ ਫਿਰ ਉਹ ਵਿੱਚੋਂ ਗਿੱਲਾ ਜਿਹਾ ਹੋ ਜਾਂਦਾ ਡੱਬਾ, ਫਿਰ ਉਹ ਅਲਕਤ ਜਿਹੀ ਆਉਂਦੀ ਆ। ਤੇ ਮੈਂ ਲੱਗੀ ਹੋਈ ਸੀ ਫਟਾਫਟ, ਮੈਂ ਕਿਹਾ ਪਹਿਲਾਂ ਭਾਂਡੇ ਕੰਪਲੀਟ ਕਰ ਲਵਾਂ, ਫਿਰ ਇੱਕ ਪਾਸੇ ਜੇ ਹੋ ਕੇ ਲੱਗ ਜਾਈਦਾ, ਤੇ ਜੇ ਭਾਂਡੇ ਪਏ ਹੋਣ ਫਿਰ ਐਂ ਦਿਮਾਗ 'ਚ ਆਈ ਜਾਂਦਾ ਵਾਰ ਵਾਰ ਵੀ ਭਾਂਡੇ ਪਏ ਨੇ ਹਲੇ। ਤੇ ਬਾਕੀ ਹਲੇ ਮੈਂ ਕੇਰਾ ਇਹਨਾਂ ਨੂੰ ਧੋ ਧੋ ਕੇ ਸੈਲਫ 'ਤੇ ਹੀ ਰੱਖ ਲਿਆ ਸੀ, ਕਿਉਂਕਿ ਰੋਟੀ ਵਾਲਾ ਡੱਬਾ ਤਾਂ ਮੈਨੂੰ ਚਾਹੀਦਾ ਹੀ ਸੀ, ਵੀ ਰੋਟੀ ਵਗੈਰਾ ਰੱਖਣੀ ਸੀ। ਬਾਕੀ ਤੁਸੀਂ ਦੇਖ ਸਕਦੇ ਹੋ ਰੈਕ 'ਤੇ ਨਾ ਕਾਫੀ ਸਾਰੇ ਭਾਂਡੇ ਹੋਏ ਪਏ ਸੀਗੇ। ਇੱਕ ਤਾਂ ਆਪਣੇ ਰਿਸ਼ਤੇਦਾਰ ਆਏ ਸੀ, ਵੀਡੀਓ ਦੇ ਵਿੱਚ ਅੱਗੇ ਵੀ ਮੈਂ ਤੁਹਾਡੇ ਨਾਲ ਉਹਨਾਂ ਬਾਰੇ ਸ਼ੇਅਰ ਕਰੂੰਗੀ। ਉਦੋਂ ਥੋੜ੍ਹੇ ਜਿਹੇ ਮੈਂ ਭਾਂਡੇ ਕੱਢੇ ਸੀ ਸਟੀਲ ਦੇ ਤੇ ਗਲਾਸ ਵਗੈਰਾ, ਤੇ ਬਾਕੀ ਕੰਚ ਦੇ ਭਾਂਡੇ ਤਾਂ ਮੈਂ ਨਾਲ ਦੀ ਨਾਲ ਧੋ ਕੇ ਹੱਥ ਨੂੰ ਰੱਖਤੇ ਸੀ, ਪਰ ਸਟੀਲ ਦੇ ਭਾਂਡੇ ਫਿਰ ਮੈਂ ਇਹਨਾਂ ਨੇ ਕਣਕ ਬੀਜਣੀ ਸੀਗੀ, ਉਹਦਾ ਕਰਕੇ ਫਿਰ ਗਲਾਸ ਵਗੈਰਾ ਫਿਰ ਚਾਹੀਦੇ ਸੀ। ਫਿਰ ਮੈਂ ਕਿਹਾ ਚਲੋ ਹੁਣ ਬਾਅਦ 'ਚ ਹੀ ਰੱਖ ਦਾਂਗੇ। ਤੇ ਹੁਣ ਆਪਣਾ ਸਾਰਾ ਉੱਧਰ ਦਾ ਵੀ ਕੰਮ ਕੰਪਲੀਟ ਹੋ ਗਿਆ ਸੀ। ਮੈਂ ਕਿਹਾ ਚਲੋ ਅੱਜ ਸ਼ਾਮ ਤੱਕ ਦੇਖੂੰਗੀ ਵੀ ਰੱਖ ਦੂੰਗੀ ਉੱਪਰ। ਤੇ ਇੱਥੇ ਹੁਣ ਮੈਂ ਲੱਗੀ ਸੀ ਜੀ ਪਿਆਜ਼ ਵਗੈਰਾ ਕੱਟਣ, ਤੇ ਮੈਂ ਪਤੀਲੇ 'ਚ ਪਾਣੀ ਪਾਇਆ ਹੋਇਆ, ਮੈਂ ਕਿਹਾ ਛਿੱਲ ਛਿੱਲ ਚੱਲ ਇਹਦੇ ਵਿੱਚ ਰੱਖ ਲੈਂਦੀ ਹਾਂ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਟਰ ਹੈ, ਕਟਰ ਲਿਆਂਦਾ ਹੋਇਆ ਜੀ। ਪਹਿਲਾਂ ਤਾਂ ਮੈਂ ਹੱਥ ਨਾਲ ਇੱਦਾਂ ਹੀ ਕੱਟ ਲੈਂਦੀ ਸੀ, ਤੇ ਪਰ ਇਹ ਕਟਰ ਬਹੁਤ ਵਧੀਆ ਗਾ, ਜੇ ਆਪਾਂ ਜ਼ਿਆਦਾ ਪਿਆਜ਼ ਕੱਟਣੇ ਆ ਜਾਂ ਬਰੀਕ ਕੱਟਣੇ ਆਗੇ ਤੇ ਇਹਦੇ ਨਾਲ ਵਧੀਆ ਬਰੀਕ ਬਰੀਕ ਹੋ ਜਾਂਦੇ ਨੇ ਪਿਆਜ਼। ਤੇ ਵੈਸੇ ਇੱਕ ਰੱਸੀ ਵਾਲਾ ਵੀ ਆਉਂਦਾ, ਆਪਾਂ ਰੱਸੀ ਜਿਹੀ ਖਿੱਚਦੇ ਆ ਹਨਾ, ਇਹ ਤੁਸੀਂ ਦੇਖ ਸਕਦੇ ਹੋ ਇੱਦਾਂ ਚੱਲਦਾ। ਤੇ ਉਹ ਰੱਸੀ ਵਾਲਾ ਪਹਿਲਾਂ ਮੈਂ ਕਾਫੀ ਟਾਈਮ ਪਹਿਲਾਂ ਲਿਆਂਦਾ ਸੀ ਤੇ ਉਹ ਖਰਾਬ ਹੋ ਗਿਆ ਸੀ। ਫਿਰ ਮੈਂ ਕਿਹਾ ਚਲੋ ਵੀ ਇਹ ਲਿਆ ਕੇ ਦੇਖਿਆ ਇਸ ਵਾਰੀ, ਮੈਂ ਕਿਹਾ ਵੀ ਇਹਦਾ ਦੇਖ ਲੈਂਦੇ ਹਾਂ ਵੀ ਕਿਵੇਂ ਦਾ ਰਿਸਪੌਂਸ ਆਪਾਂ ਨੂੰ ਮਿਲਦਾ ਹੈ, ਵਧੀਆ ਜਾਂ ਕਿਵੇਂ। ਲਓ ਜੀ, ਇੰਨੇ ਕੁ ਟਾਈਮ ਦੇ ਵਿੱਚ ਹੀ ਹੋ ਗਏ ਬਰੀਕ ਬਰੀਕ ਪਿਆਜ਼। ਤੇ ਮੈਂ ਇੱਥੇ ਤੜਕੇ ਲਈ ਕੜਾਹੀ ਵੀ ਰੱਖਤੀ ਸੀ, ਮੈਂ ਕਿਹਾ ਨਾਲ ਨਾਲ ਚਲੋ ਤੜਕਾ ਬਣਦਾ ਰਹੂ। ਆਹ ਤੁਸੀਂ ਸੋਚ ਰਹੇ ਹੋਗੇ ਮੈਂ ਕੀ ਪਾਇਆ, ਇਹ ਪਾਇਆ ਲਸਣ ਤੇ ਅਦਰਕ ਦਾ ਪੇਸਟ ਬਣਾ ਕੇ ਰੱਖਿਆ ਹੋਇਆ।
ਤੁਸੀਂ ਸੋਚ ਰਹੇ ਹੋਗੇ ਬਾਅਦ ਚੋਂ ਕਿਉਂ ਪਾਇਆ, ਕਿਉਂਕਿ ਪੇਸਟ ਕਰਕੇ ਜੀ ਫਿਰ ਪੈ ਥੱਲੇ ਲੱਗ ਜਾਂਦਾ। ਫਿਰ ਮੈਂ ਤਾਂ ਕਰਕੇ ਪਿਆਜ਼ ਪਾ ਕੇ ਇਹਨੂੰ ਬਾਅਦ ਚੋਂ ਪਾਉਣੀ ਆ ਕਿ ਤੇ ਨਾਲੇ ਇਹਨੂੰ ਪੀਸਿਆ ਵਿਆ ਹੁੰਦਾ ਤੇ ਛੇਤੀ ਭੁੱਜ ਜਾਂਦਾ। ਤੇ ਜੇ ਆਪਾਂ ਇਹਨੂੰ ਪਹਿਲਾਂ ਪਾ ਦਿੰਦੇ ਆ, ਫਿਰ ਇਹ ਥੱਲੇ ਵੀ ਲੱਗ ਜਾਂਦਾ, ਫਿਰ ਇਹ ਥੋੜ੍ਹਾ ਮੱਚ ਜਿਹਾ ਜਾਂਦਾ, ਫਿਰ ਉਹ ਸਵਾਦ ਜਿਹਾ ਅਜੀਬ ਜਿਹਾ ਹੋ ਜਾਂਦਾ। ਤਾਂ ਕਰਕੇ ਫਿਰ ਮੈਂ ਪਿਆਜ਼ ਪਾ ਕੇ ਇਹਨੂੰ ਪਾਉਣੀ ਆ। ਜੇ ਲਸਣ ਵੈਸੇ ਕੱਟੀ ਹੋਵੇ, ਅਦਰਕ ਵੈਸੇ ਕੱਟਿਆ ਹੋਵੇ, ਫਿਰ ਮੈਂ ਉਹਨਾਂ ਨੂੰ ਪਿਆਜ਼ਾਂ ਤੋਂ ਪਹਿਲਾਂ ਹੀ ਪਾਉਣੀ ਆ। ਤੇ ਲਓ ਜੀ, ਇੱਥੇ ਮੈਂ ਟਮਾਟਰ ਵੀ ਪੀਸ ਲਏ ਨੇ। ਤੇ ਟਮਾਟਰ ਵੀ ਮੈਂ, ਕਿਉਂਕਿ ਕੜ੍ਹੀ ਆ ਗਈ, ਵੈਸੇ ਤਾਂ ਦਹੀਂ ਪਾਈ ਸੀ, ਥੋੜ੍ਹੀ ਪਾਈ ਸੀ ਦਹੀਂ, ਫਿਰ ਮੈਂ ਕਿਹਾ ਚਲੋ ਟਮਾਟਰ ਜ਼ਿਆਦਾ ਪਾ ਲੈਂਦੀ ਹਾਂ ਵੀ ਥੋੜ੍ਹੀ ਖਟਾਸ ਜਿਹੀ ਆ ਜੂਗੀ। ਤੇ ਲਓ ਜੀ, ਇੱਥੇ ਹੁਣ ਮੈਂ ਲੱਗ ਗਈ ਸੀ ਆਟਾ ਛਾਨਣ। ਮੈਂ ਕਿਹਾ ਚਲੋ ਤੜਕਾ ਭੁੱਜ ਰਿਹਾ ਗਾ ਵੀ ਨਾਲ ਨਾਲ ਮੈਂ ਆਟਾ ਗੁੰਨ ਲੈਂਦੀ ਆਂਗੀ, ਦੋਨੋਂ ਕੰਮ ਕੰਪਲੀਟ ਹੋ ਜਾਣਗੇ ਇਕੱਠੇ। ਤੇ ਬਾਕੀ ਫਿਰ ਰੋਟੀ ਹਾਲੇ ਦਸ ਕੁ ਮਿੰਟ ਠਹਿਰ ਕੇ ਬਣਾਵਾਂਗੇ, ਕਿਉਂਕਿ ਉਦੋਂ ਨੂੰ ਕੜ੍ਹੀ ਦਾ ਤੜਕਾ ਵੀ ਬਣ ਜੂ ਤੇ ਫਿਰ ਥੋੜ੍ਹਾ ਦਸ ਕੁ ਮਿੰਟ ਆਟਾ ਵੀ ਸੈੱਟ ਹੋ ਜੂ, ਫਿਰ ਦੁਬਾਰਾ ਮੁੱਕੀ ਦੇ ਕੇ ਫਿਰ ਵਧੀਆ ਰੋਟੀ ਬਣ ਜਾਂਦੀ ਹੈ ਨਾ। ਫਿਰ ਤਾਂ ਕਰਕੇ ਮੈਂ ਕਿਹਾ ਚਲੋ ਫਟਾਫਟ ਦੋਨੋਂ ਕੰਮ ਕੰਪਲੀਟ ਹੋ ਜਾਣਗੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਹਰ ਵੀ ਥੋੜ੍ਹੀ ਧੁੱਪ ਵੀ ਚੜ੍ਹ ਆਈ ਆ, ਤੇ ਪਰ ਹੁਣ ਤਾਂ ਸਰਦੀ ਅੱਜ ਕੱਲ੍ਹ ਤਾਂ ਖੈਰ ਧੁੱਪ ਦੇ ਵਿੱਚ ਵਧੀਆ ਲੱਗਦਾ ਕੰਮ ਕਰਨਾ। ਲਓ ਜੀ, ਇੱਥੇ ਮੈਂ ਟਮਾਟਰ ਵੀ ਪਾਤੇ ਨੇ, ਤੜਕਾ ਮੇਰਾ ਤਕਰੀਬਨ ਪੂਰਾ ਤਿਆਰ ਆ। ਤੇ ਆ ਮੈਂ ਹੁਣ ਧੋ ਰਹੀ ਸੀ ਤੇ ਕੜ੍ਹੀ ਪੱਤਾ, ਤੇ ਨਾਲ ਹੀ ਮੈਂ ਰੱਖਤੀ ਹੈ ਜੀ ਚਾਹ। ਇਹਦੇ ਡੈਡੀ ਕਹਿੰਦੇ ਚਾਹ ਬਣਾ ਲਾ ਥੋੜ੍ਹਾ, ਮੈਂ ਜਾਣਾ ਕਿਤੇ ਕੰਮ। ਤੇ ਮੈਂ ਕਿਹਾ ਚਲੋ ਵੀ ਥੋੜ੍ਹੀ ਥੋੜ੍ਹੀ ਅਸੀਂ ਵੀ ਪੀ ਲਾਂਗੇ, ਕਿਉਂਕਿ ਸਰਦੀਆਂ ਦੇ ਵਿੱਚ ਨਾ ਠੰਡ ਦੇ ਵਿੱਚ ਚਾਹ ਵਗੈਰਾ ਆਪਾਂ ਜ਼ਿਆਦਾ ਪੀਂਦੇ ਹਾਂ। ਤੁਸੀਂ ਸੋਚ ਰਹੇ ਹੋਵੋਗੇ ਮੈਂ ਚਮਚ ਦੇ ਨਾਲ ਨਹੀਂ ਮਿਣਿਆ, ਕਿਉਂਕਿ ਜਦੋਂ ਆਪਾਂ ਨੂੰ ਆਦਤ ਪਈ ਹੁੰਦੀ ਹੈ ਨਾ, ਸੁਭਾਅ ਪਿਆ ਹੁੰਦਾ ਤੇ ਆਪਾਂ ਨੂੰ ਹਿਸਾਬ ਆ ਜਾਂਦਾ ਵੀ ਕਿੰਨੀ ਚੀਨੀ ਪਾਉਣੀ ਹੈ, ਕਿੰਨੀ ਕੁ ਆਪਾਂ ਚਾਹ ਪੱਤੀ, ਫਿਰ ਅੰਦਾਜ਼ਾ ਪੱਕਾ ਹੁੰਦਾ ਆਪਣਾ। ਲਓ ਜੀ, ਇੱਥੇ ਮੇਰਾ ਤੜਕਾ ਵੀ ਤਿਆਰ ਹੋ ਗਿਆ ਤੇ ਚਾਹ ਵੀ ਮੇਰੀ ਇੱਥੇ ਬਣਨ ਵਾਲੀ ਆ। ਤੇ ਲਓ ਜੀ, ਚਾਹ ਵੀ ਮੇਰੀ ਬਣ ਗਈ ਤੇ ਇਹਦੇ ਡੈਡੀ ਖੜ੍ਹੇ ਸੀ, ਉਹ ਕਹਿੰਦੇ ਦੁੱਧ ਮੈਂ ਪਾ ਦਿੰਦਾ। ਤੇ ਲਓ ਜੀ, ਕੜ੍ਹੀ ਵੀ ਮੇਰੀ ਬਣ ਗਈ ਆ ਤੇ ਕੜ੍ਹੀ ਤੜਕਾ ਵਗੈਰਾ ਮੈਂ ਬਣਾ ਕੇ ਪਾਤੀ ਆ। ਇਹ ਖੜ੍ਹੇ ਸੀ, ਇਹ ਕਹਿੰਦੇ ਚੱਲ ਦੁੱਧ ਮੈਂ ਪਾ ਦਿੰਦਾ ਗਾ, ਵੀ ਕਹਿੰਦੇ ਚਾਹ ਉਬਲ ਰਹੀ ਆ, ਨਹੀਂ ਫਿਰ ਜ਼ਿਆਦਾ ਕੜ ਜੂਗੀ। ਤੇ ਨਾਲ ਨਾਲ ਮੈਂ ਗੱਲਾਂ ਕਰ ਰਹੀ ਸੀ, ਇਹਨਾਂ ਨੇ ਅੱਜ ਕਿਤੇ ਜਾਣਾ ਸੀ, ਉਹਦੇ ਬਾਰੇ ਗੱਲ ਕਰ ਰਹੀ ਸੀ। ਲਓ ਜੀ, ਇੱਥੋਂ ਦੀ ਰਸੋਈ ਦਾ ਕੰਮ ਮੇਰਾ ਹੋ ਗਿਆ ਕੰਪਲੀਟ।
ਹਾਂਜੀ, ਦੇਖੋ ਜੀ, ਆਹ ਮੇਰਾ ਸਭ ਤੋਂ ਫੇਵਰੇਟ ਸੂਟ, ਸਭ ਤੋਂ ਸੋਹਣਾ ਪਸੰਦੀਦਾ ਸੂਟ। ਤੁਸੀਂ ਦੇਖੋ ਕਿੰਨਾ ਸੋਹਣਾ ਕਲਰ ਹੈ ਇਹਦਾ, ਬਹੁਤ ਹੀ ਜ਼ਿਆਦਾ ਸੋਬਰ ਪੀਸ ਹੈ, ਬਹੁਤ ਹੀ ਜ਼ਿਆਦਾ ਆਪਾਂ ਕਹਿੰਦੇ ਨਾ ਸਰਦਾਰੀ ਜੇ ਰੰਗ ਨੇ। ਮੈਨੂੰ ਇਹ ਸਭ ਤੋਂ ਪਸੰਦੀਦਾ ਸੂਟ ਆ ਮੇਰਾ, ਸਭ ਤੋਂ ਫੇਵਰੇਟ ਇਹ। ਤੇ ਮੈਂ ਇਹ ਪਿਛਲੀਆਂ ਸਰਦੀਆਂ ਦੇ ਵਿੱਚ ਸਮਾਇਆ ਸੀ, ਸਰਦੀਆਂ ਦੇ ਵਿੱਚ ਹੀ ਪਾਉਣ ਵਾਲਾ, ਕਿਉਂਕਿ ਗਰਮੀਆਂ ਦੇ ਵਿੱਚ ਇੱਕ ਤਾਂ ਇੱਦਾਂ ਦਾ ਕੱਪੜਾ ਪੈਂਦਾ ਨਹੀਂ, ਕਿ ਥੱਲੇ ਦੀ ਲਾਈਨਿੰਗ ਲਗਾਈ ਹੋਈ ਆ, ਤਾਂ ਕਰਕੇ ਫਿਰ ਬਿਲਕੁਲ ਵੀ ਨਹੀਂ ਪੈਂਦਾ। ਤੇ ਸਰਦੀਆਂ ਦੇ ਵਿੱਚ ਹੀ ਮੈਂ ਇਹਨੂੰ ਪਾਉਣੀ ਹੁੰਦੀ ਆ, ਸਮਾਇਆ ਵੀ ਵੈਸੇ ਪਿਛਲੀਆਂ ਸਰਦੀਆਂ 'ਚ ਹੀ ਆ। ਤੇ ਇਸ ਵਾਰੀ ਮੈਂ ਜਦੋਂ ਕੱਢਿਆ ਇਹ ਤੇ ਕੱਪੜੇ ਸਰਦੀ ਦੇ ਕੱਢੇ ਤੇ ਮੈਂ ਪਾ ਕੇ ਦੇਖਿਆ ਤਾਂ ਮੈਨੂੰ ਇਹ ਸੂਟ ਟਾਈਟ ਹੋ ਗਿਆ। ਤੇ ਮਤਲਬ ਉਸ ਤੋਂ ਬਾਅਦ ਫਿਰ ਮੈਨੂੰ ਲੱਗਿਆ ਕਿ ਹਾਏ, ਮੇਰਾ ਪਸੰਦੀਦਾ ਸੂਟ ਵੀ ਹੁਣ ਮੈਂ ਇਹਨੂੰ ਪਾ ਨਹੀਂ ਸਕੂੰਗੀ। ਹਾਲਾਂਕਿ ਇਹਦੇ ਵਿੱਚ ਕੱਪੜਾ ਤਾਂ ਹੈਗਾ ਵੀ ਇਹਨੂੰ ਖੋਲ੍ਹ ਸਕਦੇ ਹਾਂ, ਪਰ ਆਪਾਂ ਨੂੰ ਪਤਾ ਹੀ ਹੈ ਵੀ ਜਦੋਂ ਆਪਾਂ ਕੱਪੜੇ ਨੂੰ ਖੋਲ੍ਹਦੇ ਹਾਂ ਫਿਰ ਉਹਦੀ ਉਹ ਸੋਭ ਜਿਹੀ ਉਹੋ ਜਿਹੀ ਨਹੀਂ ਰਹਿੰਦੀ, ਮਤਲਬ ਕਿ ਉਹ ਪੈਂਟ ਜਿਹੀ ਗਲ ਜਾਂਦੀ ਹੈ ਸੂਟ ਦੀ, ਹਨਾ, ਅਜੀਬ ਜਿਹਾ ਹੋ ਜਾਂਦਾ।
ਤੇ ਮੈਨੂੰ ਇਹ ਸੀਗਾ ਵੀ ਮੈਂ ਇਹਨੂੰ ਖੋਲਾਂ ਨਾ, ਇਹ ਮੇਰੇ ਇਸੇ ਤਰੀਕੇ ਨਾਲ ਆ ਜੇ, ਪਰ ਉਸੇ ਤਰੀਕੇ ਨਾਲ ਮੇਰੇ ਟਾਈਟ ਸੀ। ਫਿਰ ਮੈਂ ਉਸ ਤੋਂ ਬਾਅਦ ਸੋਚਿਆ ਵੀ ਮੈਂ ਕੀ ਕਰ ਸਕਦੀ ਹਾਂ। ਫਿਰ ਮੈਂ ਕੱਲ੍ਹ ਦੀ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀ ਸੀਗੀ, ਜਿਹਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ ਵੀ ਮੈਂ ਥੋੜ੍ਹਾ ਜਿਹਾ ਆਪਦੇ ਖਾਣੇ ਪੀਣੇ 'ਚ ਬਦਲਾਵ ਕੀਤਾ ਤੇ ਉਹਦੇ ਨਾਲ ਮੇਰਾ ਥੋੜ੍ਹਾ weight ਯਾਨੀ ਕਿ ਮੰਨ ਲਓ ਵੀ ਘਟ ਗਿਆ, ਹਨਾ। ਤੇ ਪਰ ਮੈਨੂੰ ਦੇਖਣ ਨੂੰ ਨਹੀਂ ਸੀ ਲੱਗਦਾ ਵੀ ਮੇਰਾ weight ਘਟ ਗਿਆ, ਵੀ ਵੀ ਜੇ ਆਪਾਂ ਕਹੀਏ ਵੀ ਦੇਖ ਕੇ ਪਤਾ ਚੱਲੇ ਵੀ ਆਪਾਂ ਨੂੰ ਹਾਂਜੀ ਆਪਣਾ weight ਘਟਿਆ ਲੱਗਦਾ। ਤੇ ਕੱਲ੍ਹ ਮੈਂ ਸੋਚਿਆ, ਮੈਂ ਕਿਹਾ ਚਲੋ ਹੁਣ ਤਾਂ ਖੋਲ੍ਹਣਾ ਹੀ ਪਏਗਾ। ਮੈਂ ਇਹ ਸੂਟ ਚੱਕਿਆ ਜਦੋਂ ਤੇ ਮੈਂ ਜਦੋਂ ਬਾਹਰ, ਮੈਂ ਕਿਹਾ ਚੱਲ ਇੱਕ ਵਾਰੀ ਪਾ ਕੇ ਦੇਖਦੀ ਹਾਂ ਵੀ ਕਿੱਥੋਂ ਕਿੱਥੋਂ ਕਿੰਨਾ ਕਿੰਨਾ ਖੋਲ੍ਹਣਾ ਪਊਗਾ। ਤੇ ਜਦੋਂ ਮੈਂ ਸੂਟ ਪਾਇਆ ਜੀ, ਤੁਸੀਂ ਯਕੀਨ ਨਹੀਂ ਕਰਨਾ, ਇਹ ਸੂਟ ਮੇਰੇ ਇੰਨਾ ਇੰਨਾ ਅੱਗੇ ਨਾਲੋਂ ਲੂਜ਼ ਹੋ ਗਿਆ। ਮਤਲਬ ਜਿੱਦਣ ਉਹ ਪਾ ਕੇ ਦੇਖਿਆ ਸੀ ਨਾ, ਦਸ ਬਾਰਾਂ ਕੁ ਦਿਨ ਪਹਿਲਾਂ ਪਾ ਕੇ ਦੇਖਿਆ ਸੀ ਮੈਂ, ਉਦੋਂ ਬਹੁਤ ਜ਼ਿਆਦਾ ਟਾਈਟ ਸੀ ਇਹ। ਦੇਖੋ ਤੁਸੀਂ ਦਸ ਕੁ ਦਿਨਾਂ ਦੇ ਵਿੱਚ ਵਿੱਚ ਹੀ ਮਤਲਬ ਮੈਂ ਆਪਦੇ weight ਨੂੰ ਜਿਹੜਾ ਉਹ ਕਾਫੀ ਹੱਦ ਤੱਕ ਘਟਾ ਲਿਆ। ਤੇ ਮੈਨੂੰ ਹੁਣ ਇਸ ਗੱਲ ਦੀ ਖੁਸ਼ੀ ਹੈ ਵੀ ਮੈਨੂੰ ਇਹ ਸੂਟ ਖੋਲ੍ਹਣਾ ਨਹੀਂ ਪੈਣਾ। ਵੈਸੇ ਇੱਕ ਵਾਰੀ ਸ਼ਾਇਦ ਮੈਂ ਇਹ ਸੂਟ ਪਾ ਕੇ ਵੀਡੀਓ ਬਣਾਈ ਹੋਈ ਆ। ਤੇ ਇਹ ਸੂਟ ਪਾਇਆ ਬਹੁਤ ਸੋਹਣਾ ਲੱਗਦਾ ਜੀ, ਆਲ ਓਵਰ ਸੂਟ ਹੈ ਇਹ। ਤੇ ਇਹਦੇ ਨਾਲ ਦੀ ਚੁੰਨੀ ਜਿਹੜੀ ਹੈਗੀ ਇਸ ਕਲਰ ਦੀ ਚੁੰਨੀ ਹੈ ਇਹਦੀ, ਜਿਹੜਾ ਵਿੱਚ ਥੋੜ੍ਹਾ ਜਿਹਾ ਆਹ ਦਿਖਦਾ ਨਾ ਜ਼ਿਆਦਾ ਕਲਰ, ਇਹ ਕਲਰ ਦੀ ਚੁੰਨੀ ਹੈਗੀ। ਚੁੰਨੀ ਵੀ ਬਹੁਤ ਸੋਹਣੀ ਹੈ ਇਹਦੀ। ਤੇ ਸੂਟ ਮੈਂ ਮਤਲਬ ਬਹੁਤ ਰੀਝ ਨਾਲ ਇਹ ਸਮਾਇਆ ਸੀ, ਕਿਉਂਕਿ ਪ੍ਰਿੰਟਡ ਸੂਟ ਹੈ ਆਲ ਓਵਰ। ਤੇ ਇੱਕ ਤਾਂ ਸਿੰਪਲ ਜਿਹਾ, ਇੱਕ ਸਰਦਾਰੀ ਜਿਹਾ, ਇੱਕ ਸੋਬਰ ਜਿਹਾ, ਇੱਕ ਦੇ ਕਲਰ ਬਹੁਤ ਪਿਆਰੇ ਆ। ਮਤਲਬ ਜਦੋਂ ਮੈਂ ਪਾਇਆ ਸੀ ਮੈਨੂੰ ਕਈਆਂ ਨੇ ਪੁੱਛਿਆ ਵੀ ਤੂੰ ਇਹ ਸੂਟ ਕਿੱਥੋਂ ਲੈਤਾ ਸੀ, ਕਿੰਨੇ ਦਾ ਲੈਤਾ ਸੀ। ਮਤਲਬ ਸਭ ਨੂੰ ਪਸੰਦ ਆਇਆ ਮੇਰਾ ਇਹ ਸੂਟ, ਇਸ ਕਰਕੇ ਮੇਰਾ ਸਭ ਤੋਂ ਫੇਵਰਟ ਸੂਟ ਆ ਇਹ। ਤੇ ਮਤਲਬ ਹੁਣ ਮੈਨੂੰ ਖੁਸ਼ੀ ਹੈ ਵੀ ਚਲੋ ਵੀ ਜੇ ਮੈਂ ਹੁਣ ਮੇਰੇ ਦਿਮਾਗ 'ਚ ਇਹ ਹੈ ਵੀ ਅਗਰ ਇੰਨਾ ਘਟ ਸਕਦਾ ਤਾਂ ਹੋਰ ਵੀ ਘਟ ਸਕਦਾ weight। ਹੁਣ ਮੈਂ ਸੋਚ ਰਹੀ ਹਾਂ ਵੀ ਹੋਰ ਘਟਾ ਘਟਾਉਂਗੀ weight, ਕਿਉਂਕਿ ਦੇਖੋ ਜੀ ਜਦੋਂ ਬੱਚਾ ਹੋ ਜਾਂਦਾ ਹੈ ਨਾ, ਬੱਚਾ ਹੋਣ ਤੋਂ ਬਾਅਦ ਜੇ ਆਪਣੀ ਖੁਰਾਕ ਆਪਾਂ ਥੋੜ੍ਹੀ ਜ਼ਿਆਦਾ ਲੈ ਲਈ ਜਾਂ ਥੋੜ੍ਹੀ ਜਿਹੀ ਘੱਟ ਕਰਦੀ, ਉਸ ਹਿਸਾਬ ਨਾਲ ਹੀ ਆਪਣਾ weight ਉੱਪਰ ਨੀਚੇ ਹੁੰਦਾ ਰਹਿੰਦਾ। ਹਾਲਾਂਕਿ ਖੁਰਾਕ ਤਾਂ ਚਲੋ ਇੰਨੀ ਜ਼ਿਆਦਾ ਨਹੀਂ ਆਪਾਂ ਲੈਤੀ, ਬਟ ਜਿਵੇਂ ਹੁਣ ਅੱਜ ਕੱਲ੍ਹ ਸਰਦੀਆਂ ਦੇ ਵਿੱਚ ਆਪਾਂ ਗੱਚਕ ਵਗੈਰਾ ਖਾ ਲੈਂਦੇ ਹਾਂ, ਮੂੰਗਫਲੀ ਖਾ ਲੈਂਦੇ ਹਾਂ। ਡਿਪੈਂਡ ਕਰਦਾ ਵੀ ਆਪਾਂ ਕੈਲਰੀਜ਼ ਕਿੰਨੀ ਖਾ ਰਹੇ ਹਾਂ। ਜਿੰਨੀ ਜ਼ਿਆਦਾ ਕੈਲਰੀ ਸਰੀਰ ਦੇ ਅੰਦਰ ਜਾਂਦੀ ਹੈ, ਉਨਾ ਮੋਟਾਪਾ ਜ਼ਿਆਦਾ ਹੋਣ ਲੱਗ ਜਾਂਦਾ। ਜਿਹੜੀ ਚਰਬੀ ਹੁੰਦੀ ਉਹ ਕੈਲਰੀਜ਼ ਹੀ ਹੁੰਦੀ ਆ। ਤੇ ਫਿਰ ਉਹਦਾ ਕਰਕੇ ਮੈਂ ਥੋੜ੍ਹਾ ਜਿਹਾ ਕੰਟਰੋਲ ਕੀਤਾ। ਤੇ ਬਾਕੀ ਸਰਦੀਆਂ ਦੇ ਵਿੱਚ ਮੈਂ ਗਰਮ ਪਾਣੀ ਜ਼ਿਆਦਾ ਪੀਂਦੀ ਹਾਂ ਤੇ ਗਰਮੀਆਂ ਦੇ ਵਿੱਚ ਆਪਾਂ ਗਰਮ ਪਾਣੀ ਨਹੀਂ ਪੀਂਦੇ। ਗਰਮੀਆਂ 'ਚ ਚਲੋ ਪਸੀਨਾ ਆਉਂਦਾ, ਉਹਦੇ ਨਾਲ ਕਾਫੀ ਭਾਰ ਘੱਟ ਜਾਂਦਾ। ਸੋ ਅਗਰ ਤੁਹਾਨੂੰ ਵੀ ਹੈਗਾ ਗਾ ਵੀ ਤੁਸੀਂ ਵੀ ਆਪਦਾ weight ਘੱਟ ਕਰਨਾ ਜੀ, ਪੱਕਾ ਰਿਜ਼ਲਟ ਮਿਲੂਗਾ, ਵਾਕਈ ਉਹਦੇ ਨਾਲ ਫਰਕ ਪੈਂਦਾ। ਤੁਸੀਂ ਜਿਹੜੀ ਮੈਂ ਕੱਲ੍ਹ ਦੀ ਵੀਡੀਓ ਪਾਈ ਆ ਉਹਦੇ 'ਚ ਚੈੱਕ ਕਰ ਸਕਦੇ ਹੋ ਵੀ ਕਿਵੇਂ ਮੈਂ ਆਪਣਾ weight ਘਟਾਇਆ, ਵੀ ਕਿਹੜੀ ਕਿਹੜੀ ਚੀਜ਼ਾਂ ਮੈਂ ਖਾਂਦੀ ਆ। ਰੋਟੀ ਨਹੀਂ ਛੱਡਣ ਦੀ ਲੋੜ ਜੀ, ਰੋਟੀ ਛੱਡ ਕੇ ਕਦੇ ਵੀ weight ਜਿਹੜਾ ਆਪਾਂ ਨਹੀਂ ਘਟਾ ਸਕਦੇ, ਕਿਉਂਕਿ ਥੋੜ੍ਹਾ ਜਿਹਾ ਘਟੂਗਾ ਉਹ ਫੇਰ ਜਦੋਂ ਆਪਾਂ ਖਾਣੀ ਸ਼ੁਰੂ ਕਰ ਦਿੰਦੇ ਹਾਂ ਫਿਰ ਵਧਣਾ ਸ਼ੁਰੂ ਹੋ ਜਾਂਦਾ। ਸੋ ਮੈਂ ਕਿਹਾ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਮੈਂ weight ਘਟਾਇਆ ਕਿਉਂ, ਇਹ ਸੂਟ ਕਰਕੇ ਘਟਾਇਆ ਜੀ ਮੈਂ। ਤੇ ਮੈਨੂੰ ਹੁਣ ਐਂ ਆ ਵੀ ਮੈਂ ਥੋੜ੍ਹਾ ਜਿਹਾ ਹੋਰ ਘਟਾਉਣਾ ਗਾ, ਕਿਉਂਕਿ ਦੇਖੋ ਪਤਲਾ ਸਰੀਰ ਹੋਵੇ ਨਾ, ਜਿੰਨਾ ਜ਼ਿਆਦਾ ਪਤਲਾ ਸਰੀਰ ਉਨਾ ਬਿਮਾਰੀਆਂ ਘੱਟ ਹੁੰਦੀਆਂ, ਜਿੰਨਾ ਜ਼ਿਆਦਾ weight ਵਧਣ ਲੱਗ ਜੇ ਤੇ ਉਨੀਆਂ ਜ਼ਿਆਦਾ ਬਿਮਾਰੀਆਂ ਫਿਰ ਹੋ ਜਾਂਦੀਆਂ। ਤੇ ਬਾਕੀ ਮੈਨੂੰ ਕਈ ਦਿਨ ਹੋ ਗਏ ਇੱਕ ਵਿਊਅਰਸ ਦਾ ਕਮੈਂਟ ਵੀ ਆਇਆ ਸੀ ਤੇ ਕਹਿੰਦੇ ਦੀਦੀ ਤੁਹਾਡਾ weight ਥੋੜ੍ਹਾ ਜਿਹਾ ਅੱਗੇ ਨਾਲੋਂ ਵਧਿਆ ਲੱਗਦਾ।
ਤੇ ਪਰ ਜ਼ਿਆਦਾ ਤਾਂ ਨਹੀਂ ਲੱਗਦਾ, ਬਟ ਥੋੜਾ ਥੋੜਾ ਕਿਤੇ ਨਾ ਕਿਤੇ ਮੈਨੂੰ ਵੀ ਲੱਗ ਰਿਹਾ ਸੀ ਅੱਗੇ ਨੂੰ ਵੱਧ ਰਿਹਾ, ਕਿਉਂਕਿ ਕਈ ਵਾਰੀ ਆਪਣੀ ਡਾਈਟ ਤੇ ਹੀ ਹੋ ਜਾਂਦਾ ਵਾ, ਕੋਈ ਚੀਜ਼ ਜ਼ਿਆਦਾ ਖਾਣੀ ਸ਼ੁਰੂ ਕਰ ਦਿੰਦੇ ਆ। ਜਿਵੇਂ ਹੋਰ ਤਾਂ ਕੁਛ ਨਹੀਂ, ਡਰਾਈ ਫਰੂਟਸ ਵਗੈਰਾ ਮੈਂ ਸ਼ੁਰੂ ਕੀਤੇ ਸੀ, ਹੋ ਸਕਦਾ ਉਹਦਾ ਕਰਕੇ, ਕਿਉਂਕਿ ਕਾਜੂ ਜਿਹੜੇ ਹੁੰਦੇ ਨੇ ਉਹ ਜ਼ਿਆਦਾ ਆਪਾਂ ਨੂੰ ਮੋਟਾਪਾ ਦਿੰਦੇ ਨੇ ਕਾਜੂ ਵਗੈਰਾ, ਤੇ ਬਾਕੀ ਜਿਹੜੇ ਹੋਰ ਡਰਾਈ ਫਰੂਟਸ ਨੇ ਉਹਦੇ ਨਾਲ ਤਾਂ ਇੰਨਾ ਮੋਟਾਪਾ ਨਹੀਂ ਆਉਂਦਾ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਅੱਜ ਦੀ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਬਾਕੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਵੀਡੀਓ ਆਪਾਂ ਕਿਸ ਚੀਜ਼ ਬਾਰੇ ਲੈ ਕੇ ਆਈਏ। ਇਹ ਵੀ ਆਪਣੇ ਇੱਕ ਵਿਊਅਰਸ ਨੇ ਕਮੈਂਟ ਕੀਤਾ ਸੀ ਵੀ ਦੀਦੀ ਕਾਫੀ ਦਿਨ ਹੋ ਗਏ ਤੇ ਤੁਸੀਂ ਜਿਹੜੀ ਕੰਮ ਦੀ ਵੀਡੀਓ ਨਹੀਂ ਪਾਈ, ਵੀ ਤੁਸੀਂ ਉਹਦੇ ਸੰਬੰਧਿਤ ਵੀਡੀਓ ਪਾਓ, ਸੋ ਤਾਂ ਪਾਈ ਆ। ਤੇ ਬਾਕੀ ਕੁਝ ਦਿਨ ਹੋ ਗਏ ਮਾਸੀ ਜੀ ਹੁਣੀ ਵੀ ਆਏ ਸੀ, ਉਸ ਦਿਨ ਮੈਂ ਵੀਡੀਓ ਨਹੀਂ ਬਣਾ ਪਾਈ, ਤੇ ਜਿਹੜੇ ਮੇਰੇ ਦੋ ਸੂਟ ਸੀ ਮੈਂ ਉਹਨਾਂ ਨੂੰ ਦੇਤੇ ਸਮਾਉਣੇ। ਤੇ ਉਹ ਭੈਣ ਜਿਹੜੀ ਮੇਰੀ ਹੈਗੀ ਮਾਸੀ ਦੀ ਬੇਟੀ, ਉਹ ਕੱਪੜੇ ਬਹੁਤ ਵਧੀਆ ਸਟਿਚ ਕਰਦੇ ਨੇ, ਤੇ ਫਿਰ ਉਹ ਲੈ ਗਏ। ਉਹ ਕਹਿੰਦੇ ਤੁਸੀਂ ਆਉਂਗੇ ਉਧਰ ਨੂੰ ਤੇ ਵੀ ਤੁਸੀਂ ਫੜ ਲਿਆਇਓ। ਆਪਾਂ ਚੱਲਾਂਗੇ ਜੀ, ਤੁਹਾਨੂੰ ਵੀ ਮਿਲਾਵਾਂਗੇ ਉਹਨਾਂ ਦੇ ਪਰਿਵਾਰ ਨਾਲ ਵੀ, ਮੇਰੇ ਨਾਨਕੇ ਪਰਿਵਾਰ ਨਾਲ ਵੀ ਮਿਲਾਵਾਂਗੇ ਤੁਹਾਨੂੰ, ਉੱਥੇ ਵੀ ਆਪਾਂ ਚੱਲਾਂਗੇ ਤੇ ਫਿਰ ਤੁਹਾਨੂੰ ਉਹਨਾਂ ਦੀਆਂ ਫੈਮਲੀਆਂ ਵੀ ਦਿਖਾਵਾਂਗੇ। ਮਾਸੀ ਜੀ ਕੋਲ ਤਾਂ ਆਪਾਂ ਪਹਿਲਾਂ ਗਏ ਹੋਏ ਆ, ਤੇ ਨਾਲ ਹੀ ਸੂਟ ਫੜ ਲਿਆਉਂਗੀ ਉੱਥੋਂ ਮੈਂ। ਤੇ ਚਲੋ ਜੀ, ਹੁਣ ਵੀਡੀਓ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।